ਉਹਨਾਂ 'ਚ ਤਾਕਤ ਹੋਊਗੀ, ਉਹ ਆਪਦਾ ਰੋਕ ਲੈਣ। ਆਪਣਾ ਐਲਾਨ ਕੀਤਾ ਹੋਇਆ ਸੂਬੇ ਦੇ ਵੀ ਡੀਸੀ ਦਫ਼ਤਰਾਂ ਦੇ ਅੱਗੇ ਆਪਾਂ ਆਪਦਾ ਧਰਨਾ ਪ੍ਰਦਰਸ਼ਨ ਕਰਨਾ ਵਾ। ਜੇ ਸਾਨੂੰ ਡੀਸੀ ਦਫ਼ਤਰਾਂ ਅੱਗੇ ਵੀ ਨਹੀਂ ਜਾਣ ਦਿੰਦੇ ਤੇ ਫਿਰ ਅਸੀਂ ਆਪਦੇ ਘਰਾਂ ਦੇ ਵਿੱਚ ਹੁਣ ਬਹਿਣੋਂ, ਘਰਾਂ ਦੇ ਵਿੱਚੋਂ ਅਸੀਂ ਬਾਹਰ ਆ ਗਏ ਆ। ਮਗਰਲੀ ਝਾਕ ਛੱਡ ਦਿਓ ਬਿਲਕੁਲ ਹੀ, ਤੇ ਇੱਥੇ ਆਪਦੀ ਚੱਪੇ ਚੀਰਵੀਂ ਲੜਾਈ ਜਿਹੜੀ ਮੇਰੇ ਵੀਰੋ ਸਿਰ ਤਲੀ ਤੇ ਰੱਖ ਕੇ ਉਹ ਇਹ ਲੜਾਈ ਆਪਣੀ ਹੋਣੀ ਆ, ਜਿਹੜੀ ਉਹਦੇ ਤੋਂ ਮੁੱਕਰ ਚੁੱਕੀ ਆ। ਔਰ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਆਪਦਾ 13 ਮਹੀਨਿਆਂ ਤੋਂ ਅਸੀਂ ਆਪਦਾ ਧਰਨਾ ਪ੍ਰਦਰਸ਼ਨ ਕਰ ਰਹੇ ਸਾਂ, ਉਹਨਾਂ ਨੂੰ ਉਸ ਧਰਨੇ ਪ੍ਰਦਰਸ਼ਨ ਨੂੰ ਇੱਕ ਪਾਸੇ ਸਰਕਾਰ ਗੱਲਬਾਤ ਵਾਸਤੇ ਸੱਦ ਰਹੀ ਆ, ਇੱਕ ਪਾਸੇ ਉਹ ਆਂਹਦੀ ਆ ਚੰਗੇ ਮਾਹੌਲ 'ਚ ਸਾਡੀ ਗੱਲ ਹੋਈ ਆ ਔਰ ਅਗਲੀ ਤਰੀਕ ਦੇ ਰਹੀ ਆ ਗੱਲਬਾਤ ਦੇ ਵਿੱਚ, ਔਰ ਦੂਜੇ ਪਾਸੇ ਸਰਕਾਰ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਾਡਾ ਲਗਾਤਾਰ 13 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਸੀਗਾ, ਉਹਦੇ ਤੇ ਬਲਡੋਜ਼ਰ ਚਲਾ ਕੇ, ਉਹਦੇ ਤੇ ਬਲਡੋਜ਼ਰ ਚਲਾ ਕੇ ਜਿਹੜੇ ਉਹ ਸਾਡਾ ਸਟੇਜ ਆ ਜਾਂ ਉਹ ਤੰਬੂ ਨੇ, ਉਹਨਾਂ ਦਾ ਤਹਿਸ ਨਹਿਸ ਕੀਤਾ ਵਾ। ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੈਨੂੰ ਨਹੀਂ ਸੀ ਪਤਾ ਤੇਰਾ ਵਾਸਤਾ ਕਿਹਦੇ ਨਾਲ ਪੈ ਗਿਆ ਵਾ, ਤੇਰਾ ਵਾਹ ਕਿਹਦੇ ਨਾਲ ਪੈ ਗਿਆ ਵਾ। ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ, ਨਾਨੀ ਯਾਦ ਕਰਾ ਦਿਆ ਕਰਾਂਗੇ ਤੈਨੂੰ, ਪੂਰੇ ਪੰਜਾਬ ਦੇ ਵਿੱਚ ਤੈਨੂੰ ਸੰਭਾਲਣਾ ਔਖਾ ਕਰ ਦਿਆਂਗੇ। ਓਨਾ ਚਿਰ ਤੱਕ ਸਾਡਾ ਅੰਦੋਲਨ ਜਾਰੀ ਰਹੇਗਾ ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ, ਡਾਕਟਰ ਸਵਾਮੀਨਾਥ ਦੀ ਰਿਪੋਰਟ ਨਹੀਂ ਲਾਗੂ ਅਸੀਂ ਕਰਾ ਲੈਂਦੇ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਦੇ ਦਿੰਦੇ ਔਰ ਨਰੇਗਾ ਦਾ 200 ਦਿਨ ਨਹੀਂ ਲੈ ਲੈਂਦੇ ਔਰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਜਿਹੜਾ ਕਰਜ਼ਾ ਵਾ ਉਹ ਮਾਫ ਨਹੀਂ ਕਰਵਾ ਲੈਂਦੇ, ਰਹਿੰਦੇ ਦਮ ਤੱਕ, ਰਹਿੰਦੇ ਸਾਹ ਤੱਕ ਓਨਾ ਚਿਰ ਸਰਕਾਰ ਦਾ ਜਿਹੜਾ ਜ਼ਬਰ ਆ ਉਹ ਸਬਰ ਦੇ ਨਾਲ ਮੁਕਾਬਲਾ ਕਰਾਂਗੇ। ਸ਼ਾਂਤਮਈ ਤਰੀਕੇ ਦੇ ਨਾਲ ਇੱਥੋਂ ਵੀ ਆਪਦਾ ਜਦੋਂ ਜਾਵਾਂਗੇ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਔਰ ਉੱਥੇ ਵੀ ਸ਼ਾਂਤਮਈ ਤਰੀਕੇ ਦੇ ਨਾਲ ਆਪਦਾ ਧਰਨਾ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਔਰ ਡੀਸੀ ਮੋਗਾ ਨੂੰ, ਪ੍ਰਸ਼ਾਸਨ ਮੋਗਾ ਨੂੰ ਇਹ ਦੱਸ ਦਿਆਂਗੇ ਵੀ ਜਿਹੜਾ ਤੁਸੀਂ ਜ਼ੁਲਮ ਕੀਤਾ ਵਾ, ਜਿਹੜਾ ਤੁਸੀਂ ਜ਼ਬਰ ਕੀਤਾ ਵਾ, ਇਹ ਲੋਕਾਂ ਨੂੰ ਨਹੀਂ ਗਾ ਮਨਜ਼ੂਰ ਹੈਗਾ। ਲੋਕ ਇਸ ਦੇ ਵਿਰੋਧ ਆ। ਲੋਕਾਂ ਦੀ ਜਿਹੜੀ ਗੱਲ ਆ ਉਹ ਲੋਕਾਂ ਦੇ ਚੁੱਲ੍ਹੇ ਤੱਕ ਅੱਪੜ ਚੁੱਕੀ ਆ। ਲੋਕ ਉੱਠ ਖਲੋਤੇ ਆ, ਲੋਕ ਸੜਕਾਂ ਤੇ ਆ ਗਏ ਆ, ਲੋਕਾਂ ਨੇ ਰੇਲਾਂ ਤੇ ਜਾਣਾ ਏ, ਲੋਕਾਂ ਨੇ ਡੀਸੀ ਦਫ਼ਤਰਾਂ ਤੇ ਜਾਣਾ ਏ ਤੇ ਓਨਾ ਚਿਰ ਤੱਕ ਇਹ ਅੰਦੋਲਨ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਸਾਰੀਆਂ ਮੰਗਾਂ ਅਸੀਂ ਮਨਵਾ ਨਹੀਂ ਲੈਂਦੇ। ਇਹ ਭਗਵੰਤ ਮਾਨ ਆਪਦਾ ਭੁਲੇਖਾ ਕੱਢ ਦੇਵੇ ਵੀ ਮੈਂ ਤੰਬੂ ਢਾਹ ਕੇ, ਸਟੇਜ ਢਾਹ ਕੇ ਖਰੇ ਇਹਨਾਂ ਦੀ ਆਵਾਜ਼ ਬੰਦ ਕਰ ਦੂੰਗਾ। ਇਹ ਆਵਾਜ਼ ਸਾਡੀ ਓਨਾ ਚਿਰ ਤੱਕ ਹੀ ਜਾਰੀ ਰਹੂਗੀ ਜਿੰਨਾ ਚਿਰ ਤੱਕ ਅਸੀਂ ਆਪਦੀਆਂ ਪੂਰੀਆਂ ਮੰਗਾਂ ਮਨਵਾ ਨਹੀਂ ਲੈਂਦੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਡੀ ਜੋ ਸੂਬੇ ਵੱਲੋਂ ਫੈਸਲਾ ਕੀਤਾ ਗਿਆ, ਜੋ ਐਲਾਨ ਹੋਇਆ ਵਾ, ਉਹ ਅਸੀਂ ਡੀਸੀ ਦਫ਼ਤਰ ਅੱਗੇ ਬਾਵਾਂਗੇ ਜਾ ਕੇ। ਆਪਦਾ ਜਿਹੜੀ ਆਵਾਜ਼ ਆ ਸਾਡੀ, ਉਹ ਡੀਸੀ ਇੱਥੋਂ ਜਿਹੜਾ ਉੱਠ ਕੇ ਡੀਸੀ ਦਫ਼ਤਰ ਜਾਵਾਂਗੇ। ਹੁਣ ਹੀ ਕੁਝ ਮਿੰਟਾਂ ਵਿੱਚ, 10-20 ਮਿੰਟਾਂ ਦੇ ਵਿੱਚ ਇੱਥੋਂ ਅਸੀਂ ਆਪਦੀ ਤਿਆਰੀ ਕਰਕੇ ਡੀਸੀ ਦਫ਼ਤਰ ਦੇ ਅੱਗੇ ਪਹੁੰਚਣ ਦੀ ਸਾਡੀ ਫੁੱਲ ਤਿਆਰੀ ਹੈ।
ਕਿੰਨੀ ਦੇਰ ਵਾਸਤੇ ਧਰਨਾ ਪ੍ਰਦਰਸ਼ਨ ਉੱਥੇ ਰੱਖਿਆ ਗਿਆ ਡੀਸੀ ਦਫ਼ਤਰ?
ਇਹ ਅਣਮਿੱਥੇ ਸਮੇਂ ਵਾਸਤੇ ਆ। ਅਜੇ ਸ਼ਾਮਾਂ ਨੂੰ ਫਿਰ ਜਦੋਂ ਸਾਡੇ ਆਗੂ ਫੈਸਲਾ ਕਰਨਗੇ, ਜੋ ਅਗਲੀ ਰਣਨੀਤੀ ਹੋਊਗੀ, ਉਹ ਨਾਲੋਂ ਨਾਲ ਤੁਹਾਨੂੰ।
ਪੁਲਿਸ ਵੱਲੋਂ ਵੀ ਲਗਾਤਾਰ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ, ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ?
ਹਾਂ, ਪੁਲਿਸ ਵਾਲੇ ਆ ਜਿਹੜੇ, ਪ੍ਰਸ਼ਾਸਨ ਆ ਜਿਹੜਾ, ਉਹ ਐਨ ਪੱਬਾਂ ਭਾਰ ਹੋਇਆ ਫਿਰਦਾ ਵਾ। ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਜਿਹੜੀ ਉਹ ਦਬਾਉਣੀ ਚਾਹੁੰਦਾ ਵਾ ਤੇ ਉਹ ਕਹਿੰਦਾ ਵਾ ਵੀ ਉੱਥੇ ਨਾ ਜਾਓ, ਤੁਸੀਂ ਆਪਦਾ ਇੱਥੇ ਧਰਨਾ ਪ੍ਰਦਰਸ਼ਨ ਕਰ ਲਓ। ਇੱਥੇ ਧਰਨਾ ਪ੍ਰਦਰਸ਼ਨ ਕਰਨ ਦਾ ਸਾਡਾ ਕੋਈ ਮਕਸਦ ਨਹੀਂਗਾ। ਇੱਥੇ ਅਸੀਂ ਇੱਕ ਡੇਰੇ ਦੇ ਅੱਗੇ ਬੈਠੇ ਹੋਏ, ਇੱਥੇ ਆਈ ਆਪਦਾ ਗਿਣਤੀ ਜਿਹੜੀ ਸੀ ਉਹ ਆਪਦੀ ਇਕੱਠੀ ਕਰਨ ਡਏ ਆ। ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਡੀਸੀ ਮੋਗਾ ਦੇ ਅੱਗੇ ਤੇ ਐਸਐਸਪੀ ਮੋਗਾ ਦੇ ਅੱਗੇ, ਉਸ ਦਫ਼ਤਰ ਦੇ ਅੱਗੇ ਹੀ ਹੋਊਗਾ ਸਾਡਾ। ਜਿਹੜਾ ਪੂਰੇ ਪੰਜਾਬ ਦੇ ਵਿੱਚ, ਤਰਨਤਾਰਨ ਦੇ ਵਿੱਚ ਸਾਡਾ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਮੋਰਚਾ ਲੱਗ ਚੁੱਕਾ ਵਾ, ਹੋਰ ਵੀ ਕਈਆਂ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰ ਅੱਗੇ ਮੋਰਚਾ ਲੱਗ ਚੁੱਕਾ ਵਾ। ਕੁਝ ਚਿਰ ਬਾਅਦ ਸਾਡਾ ਇੱਥੇ ਵੀ ਜਿਹੜਾ ਮੋਗੇ ਦੇ ਵਿੱਚ ਆ, ਉਹ ਮੋਰਚਾ ਲਗਾਤਾਰ ਜਾਰੀ ਰਹੂਗਾ।
ਤੇ ਕਿਹੜੀ ਕਿਹੜੀ ਜਥੇਬੰਦੀ ਅੱਜ ਨਾਲ ਸ਼ਾਮਿਲ ਹੈਗੀ ਤੁਹਾਡੇ ਪ੍ਰਦਰਸ਼ਨ ਦੇ ਵਿੱਚ?
ਅਜੇ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਇਹ ਇੱਥੇ ਉਹਨਾਂ ਦੇ ਵਰਕਰ ਆ ਸਾਰੇ। ਦੂਜੇ ਵੀ ਆਪਦੇ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਵਾ, ਉਹਨਾਂ ਦੇ ਵੱਖ-ਵੱਖ ਆਗੂ ਆ ਜਿਹੜੇ, ਉਹ ਆਪਦੇ ਜਿਹੜੇ ਇਕੱਤਰ ਹੋਏ ਆ, ਉਹ ਟਾਈਮ ਤੇ ਉੱਥੇ ਡੀਸੀ ਦਫ਼ਤਰ ਪਹੁੰਚ ਜਾਣਗੇ।
ਪੁਲਿਸ ਦੀ ਗੁੰਡਾਗਰਦੀ ਨਹੀਂ ਚਲੇਗੀ। ਮੋਗਾ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਮੋਗੇ ਪ੍ਰਸ਼ਾਸਨ ਦਾ ਰਵੇ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਕੱਖ ਨਾ। ਹੱਕਾਂ ਕੰਮ ਨੂੰ ਨਹੀਂ ਖਲੋਤੀ ਪੁਲਿਸ, ਇਸ ਕੰਮ ਨੂੰ ਨਹੀਂ ਖਲੋਤੀ ਵੀ ਹੱਕ ਦੀ ਆਵਾਜ਼ ਠਾਵੇ ਤੇ ਪੁਲਿਸ ਰੋਕੇ ਗਾੜੀਓਂ। ਪਛਾਣ ਜੋ ਚੱਲ ਵਰਕਰੀ ਗੁੱਟ ਕੇ ਹੋਗਾ। ਪੁਲਿਸ ਆਵਾਜ਼ ਦਬਾ ਦੀ। ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਪੁਲਿਸ ਦੀ ਗੁੰਡਾਗਰਦੀ।
ਮੁਰਦਾਬਾਦ, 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 ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਉਹ ਵੇਖਣ ਲਾ ਯਾਰ ਅੱਗੇ। ਬਲਜਿੰਦਰ, ਤਹਿਸੀਲਦਾਰ ਸਾਹਿਬ ਨੂੰ ਲਿਆ ਨਾਲ।
ਭਗਵੰਤ ਮਾਨ ਸਰਕਾਰ ਦਾ ਬੇੜਾ ਹੀ ਗਰਕ, ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਦੀ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਇਓ ਆਇਓ, ਤੋਰ ਗੱਡੀ ਵੀ ਅੱਗੇ ਖੜੀ, ਗੱਡੀ ਤੋਰ ਅੱਗੇ। ਸ਼ਾਂਤਮਈ ਤਰੀਕੇ ਦੇ ਨਾਲ ਤੁਰੇ ਆਓ। ਆਜੋ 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 ਮੇਰੇ ਵੀਰ, ਆਜੋ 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 ਆਜੋ, ਮਗਰ ਤੁਰੇ ਆਓ। ਪ੍ਰਸ਼ਾਸਨ ਨੂੰ ਬੇਨਤੀ ਆ, ਕੋਈ ਹੱਕ ਨਹੀਂ ਤੁਹਾਡਾ ਇੱਥੇ ਰੋਕਣ ਦਾ, ਕੋਈ ਕਾਨੂੰਨ ਨਹੀਂ ਗਾ ਇੱਥੇ ਰੋਕਣ ਦਾ, ਕੋਈ ਨਹੀਂ। ਗੱਡੀ ਅੱਗੇ ਕਰ, ਰੋਕੋ, ਮਾਰੋ ਸਾਨੂੰ। ਗੱਡੀ ਅੱਗੇ ਕਰ, ਗੱਡੀ ਅੱਗੇ ਕਰ, ਗੱਡੀ ਅੱਗੇ ਕਰ। ਉਹ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਪ੍ਰਸ਼ਾਸਨ ਦਾ ਰਵੇ ਹੀ ਕੱਖ ਨਾ। ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਨ ਵਾਲੀ ਸਰਕਾਰ ਦਾ ਰਵੇ ਹੀ ਕੱਖ ਨਾ। ਅੱਗੇ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ?